ਕਿਉਂਕਿ ਬੜੇ ਭਰਮ ਭੁਲੇਖੇ ਪਿੰਡ ਦੇ ਕੁਝ ਲੋਕਾਂ ਵੱਲੋਂ ਫੈਲਾਏ ਜਾ ਰਹੇ ਆ ਤੇ ਨਾਲ ਦੇ ਨਾਲ ਹੀ ਇਹਦੇ ਵਿੱਚ ਰਾਜਨੀਤੀ ਵੀ ਹਾਵੀ ਹੋਈ ਹੈ। ਪਰ ਜਿਹੜੀ ਸਾਡੀ ਚੁੱਪ ਦਾ ਨਜਾਇਜ਼ ਫਾਇਦਾ ਪਿੰਡ ਦੇ ਕੁਝ ਉਹਨਾਂ ਲੋਕਾਂ ਨੇ ਕੀਤਾ ਕਿ ਜਿਹੜੇ ਅੱਜ ਇਲਾਕੇ ਦਾ ਨੁਕਸਾਨ ਕਰ ਰਹੇ ਆ। ਉਹਨਾਂ ਦੇ ਮਗਰ ਪਿੰਡ ਦੇ ਵਿੱਚ ਅੱਜ ਵੀ ਕੋਈ ਸਹਿਮਤੀ ਨਹੀਂ, ਕੋਈ ਬਹੁਮਤ ਨਹੀਂਗਾ ਕਿ ਭਾਈ ਇੱਥੇ ਕਿਹੜੀ ਜਗ੍ਹਾ ਸੀ। ਜਿਹੜੇ ਉਹ ਛੱਪੜ ਦੀਆਂ ਗੱਲਾਂ ਕਰਦੇ ਆ, ਛੱਪੜ ਸਾਡੇ ਬਜ਼ੁਰਗਾਂ ਦਾ। ਜਿਹੜੇ ਸਾਰਾ ਦਿਨ ਛੱਪੜ ਦੀ ਰੱਟ ਲਾਈ ਰੱਖਦੇ ਆ ਕਿ ਛੱਪੜ ਦੇ ਵਿੱਚ ਮੱਝਾਂ ਨਹਾਉਂਦੀਆਂ ਚੰਗੀਆਂ ਕਿ ਉਸ ਥਾਂ ਦੇ ਵਿੱਚੋਂ ਪੜ੍ਹ ਕੇ ਬੱਚੇ ਉਹ ਇਸਰੋ ਦੇ ਵਿੱਚ ਪਹੁੰਚੇ ਆ, ਕੋਈ ਪੀਪੀਐਸ, ਆਈਪੀਐਸ ਜੱਜ ਬਣ ਗਏ ਆ। ਉਹ ਸਕੂਲ ਬੰਦ ਹੋ ਗਿਆ ਤਾਂ ਤਾਲੇ ਉਹ ਕਿਸੇ ਸਕੂਲ ਦੀ ਬਿਲਡਿੰਗ ਨੂੰ ਨਹੀਂ ਲੱਗਣੇ। ਆਹ ਜਿਹੜੇ ਨਿੱਕੇ ਨਿੱਕੇ ਬੱਚੇ ਸਾਡੇ ਪਿੰਡਾਂ ਦੇ ਬੈਠੇ ਆ, 50 ਪਿੰਡਾਂ ਦੇ ਇੱਥੇ ਬੱਚੇ ਬੈਠੇ, ਇਹਨਾਂ ਦੀ ਕਿਸਮਤ ਨੂੰ ਤਾਲੇ ਲੱਗਣੇ ਆ। ਤੇ ਉਹ ਜਿਹੜੀ ਜਿੱਦ ਹੈ ਸਰਕਾਰ ਨੂੰ ਛੱਡਣੀ ਚਾਹੀਦੀ ਹੈ। ਇਹ ਬੱਚਿਆਂ ਦੀ ਹਾਅ ਜਿਹੜੀ ਲੱਗਦੀ ਹੈ ਨਾ, ਇਹ ਮੈਂ ਸਮਝਦਾ ਕਿ ਸੱਤਾਂ ਪੀੜ੍ਹੀਆਂ ਨੂੰ ਲੈ ਕੇ ਬੈਠ ਜਾਂਦੀ ਹੈ। ਜਿਹੜੇ ਅੱਜ ਕਹਿੰਦੇ ਆ ਸੱਤਾ ਦੇ ਨਸ਼ੇ ਦੇ ਹੰਕਾਰ ਦੇ ਵਿੱਚ ਹੈ, ਇਹ ਸੱਤਾ ਦਾ ਹੰਕਾਰ ਸਦਾ ਨਹੀਂ ਰਹਿੰਦਾਗਾ। ਸਾਡੇ ਇਲਾਕੇ ਦੇ ਜਿੰਨੇ ਵੀ ਇੱਥੇ ਮਾਪੇ ਆਏ ਆ ਆਪਣੇ ਬੱਚਿਆਂ ਦੀ ਖਾਤਰ ਤੇ ਨਾਲ ਉਹਨਾਂ ਦੇ ਜਿਹੜੇ ਬੱਚੇ ਆਏ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਪਹਿਲਾਂ ਤਾਂ ਇੱਕ ਵਾਰੀ ਆਪਾਂ ਇੱਧਰ ਧਿਆਨ ਦਈਏ ਕਿ ਆਖਰ ਇਹ ਮਸਲਾ ਜਿਹੜਾ ਇਹ ਉੱਠਿਆ ਕਿਉਂ ਹੈ, ਇਹਦਾ ਪਿਛੋਕੜ ਕੀ ਹੈ। ਕਿਉਂਕਿ ਸਾਡਾ ਪਿੰਡ ਹੈ ਜਿਹੜਾ ਚੱਕ ਸਹੇਲੇ ਵਾਲਾ, ਤੇ ਅਸੀਂ ਬੜੇ ਨੇੜਿਓਂ ਦੇਖਿਆ ਕਿ ਇਹ ਇਲਾਕੇ ਦੇ ਵਿੱਚ 1997 ਤੋਂ ਲੈ ਕੇ ਉਦੋਂ ਪਹਿਲਾਂ ਇਹ ਹਾਲਾਤ ਕੀ ਸੀ। ਸਾਡੇ ਆਪਦੇ ਪਿੰਡ ਦੇ ਵਿੱਚ ਇੱਕ ਪ੍ਰਾਇਮਰੀ ਸਕੂਲ ਸੀ, ਸਿਰਫ ਪ੍ਰਾਇਮਰੀ। ਨੇੜੇ ਇਲਾਕੇ ਦੇ ਵਿੱਚ ਕਿਤੇ ਸੈਕੰਡਰੀ ਸਕੂਲ ਨਹੀਂ ਸੀ, ਨਾ ਹੀ ਕਿਤੇ ਬੱਚਿਆਂ ਨੂੰ ਪੜ੍ਹਾਉਣ ਦਾ ਕੋਈ ਹੋਰ ਸਾਧਨ ਸੀ। ਨੇੜੇ ਸ਼ਹਿਰ ਪੈਂਦਾ ਸੀਗਾ ਮੁਕਤਸਰ ਸਾਹਿਬ, ਉੱਥੇ ਵੀ ਕੋਈ ਚੰਗਾ ਸਕੂਲ ਨਾ ਹੋਣ ਕਰਕੇ ਜਿਹੜੇ ਬੱਚੇ ਆ, ਜਿਹੜੇ 2000 ਸੰਨ ਤੋਂ ਪਹਿਲਾਂ ਦੇ ਜਿਹੜੇ ਬੱਚੇ ਆ, ਉਹ ਥਾਂ ਥਾਂ ਭਟਕਦੇ ਸੀਗੇ। ਸਿਆਣਿਆਂ ਨੇ ਕਿਹਾ ਕਿ ਜੇ ਹੀਰਾ ਖਾਨ ਦੇ ਵਿੱਚ ਹੀ ਪਿਆ ਰਵੇ ਤਾਂ ਉਹਦਾ ਕੋਈ ਮੁੱਲ ਨਹੀਂ। ਹੀਰੇ ਕੱਢ ਕੇ ਤਰਾਸ਼ਣੇ ਪੈਂਦੇ ਆ ਖਾਨ ਦੇ ਵਿੱਚੋਂ, ਜੌਹਰੀ ਉਹਨੂੰ ਤਰਾਸ਼ਦਾ ਤੇ ਫੇਰ ਜਦੋਂ ਮਾਰਕੀਟ ਦੇ ਵਿੱਚ ਆਉਂਦੇ ਆ ਤਾਂ ਫੇਰ ਹੀ ਉਹਨਾਂ ਦਾ ਮੁੱਲ ਪੈਂਦਾ। ਸਾਡੇ ਇਲਾਕੇ ਦੇ ਵਿੱਚ ਜਿਹੜਾ ਤੁਸੀਂ ਇਹ ਸਕੂਲ ਦੀ ਗੱਲ ਕਰ ਰਹੇ ਹੋ, ਮਾਤਾ ਗੁਜਰੀ ਪਬਲਿਕ ਸਕੂਲ, ਇਹ ਬਣਾਇਆ ਕਿਉਂ ਗਿਆ? ਇਹ ਇਸੇ ਕਰਕੇ ਬਣਾਇਆ ਗਿਆ ਕਿਉਂਕਿ ਸਵਰਗਵਾਸੀ ਸਰਦਾਰ ਚੋਰਾ ਸਿੰਘ ਮਾਨ ਉਹਨਾਂ ਨੇ 1997 ਤੋਂ ਪਹਿਲਾਂ ਲਗਾਤਾਰ ਪਿੰਡ ਦੀ ਸਰਪੰਚੀ ਕੀਤੀ, ਪਰ ਮਨ ਦੇ ਵਿੱਚ ਇੱਕ ਸੁਪਨਾ ਸੀਗਾ। ਉਹਨਾਂ ਨੇ ਜੋ ਤਕਲੀਫਾਂ ਦੇਖੀਆਂ ਕਿ ਇਲਾਕੇ ਦੇ ਬੱਚੇ ਪੜ੍ਹ ਨਹੀਂ ਸਕਦੇ, ਕਿਉਂਕਿ ਜਦੋਂ ਚੰਗੇ ਲੋਕਾਂ ਦੇ ਹੱਥ ਦੇ ਵਿੱਚ ਅਗਵਾਈ ਹੁੰਦੀ ਹੈ ਤਾਂ ਉਦੋਂ ਫੈਸਲੇ ਚੰਗੇ ਹੁੰਦੇ ਆ। ਇਹ ਫੈਸਲਾ ਉਦੋਂ ਹੀ ਹੋਇਆ ਜਦੋਂ ਸਾਡੇ ਇਲਾਕੇ ਦੀ ਅਗਵਾਈ ਚੰਗੇ ਲੋਕਾਂ ਦੇ ਹੱਥ ਦੇ ਵਿੱਚ ਸੀ। ਮੈਂ ਅੱਜ ਇੱਥੇ ਖੁੱਲ੍ਹ ਕੇ ਬੋਲਣਾ ਚਾਹੁੰਦਾ ਕਿਉਂਕਿ ਬੜੇ ਭਰਮ ਭੁਲੇਖੇ ਪਿੰਡ ਦੇ ਕੁਝ ਲੋਕਾਂ ਵੱਲੋਂ ਫੈਲਾਏ ਜਾ ਰਹੇ ਆ ਤੇ ਨਾਲ ਦੇ ਨਾਲ ਹੀ ਇਹਦੇ ਵਿੱਚ ਰਾਜਨੀਤੀ ਵੀ ਹਾਵੀ ਹੋਈ ਹੈ।
ਕਿ ਅੱਜ ਜਿਹੜੇ ਹਾਲਾਤ ਹੈ, ਉਹ ਇੱਥੋਂ ਤੱਕ ਪਹੁੰਚੇ ਕਿਉਂ ਆ? ਸਰਦਾਰ ਜੋਰਾ ਸਿੰਘ ਮਾਨ ਨੇ ਇੱਕ ਸੁਪਨਾ ਦੇਖਿਆ ਕਿ ਮੈਂ ਆਪਦੇ ਇਲਾਕੇ ਦੇ ਵਿੱਚ, ਆਪਦੇ ਪਿੰਡ ਦੇ ਵਿੱਚ ਇੱਕ ਸਕੂਲ ਬਣਾਉਣਾ ਹੈ ਕਿ ਮੇਰੇ ਇਲਾਕੇ ਦੇ ਬੱਚੇ ਤੇ ਬੱਚੀਆਂ ਜਿੱਥੋਂ ਪੜ੍ਹ ਕੇ ਪੂਰੀ ਦੁਨੀਆ ਦੇ ਵਿੱਚ ਆਪਦਾ ਨਾਮ ਖੱਟ ਸਕਣ। ਮੈਂ ਦੇਖਿਆ ਕਿ ਇਹ ਪਛੜਿਆ ਇਲਾਕਾ ਸੀਗਾ। ਸਾਡੇ ਨਾਲ ਦੇ ਪਿੰਡ ਤੋਂ ਵੀ ਕਾਫੀ ਸੱਜਣ ਆਏ ਐ, ਲੱਧੂ ਵਾਲਾ, ਕਾਲਗੜ੍ਹ, ਰਾਮਗੜ੍ਹ ਚੁੰਗਾ, ਜਾਨੀਸਰ, ਜਿਨ੍ਹਾਂ ਪਿੰਡਾਂ ਦੇ ਵਿੱਚ ਸਿੱਧੀ ਬੱਸ ਵੀ ਨਹੀਂ ਆਉਂਦੀ, ਉਹਨਾਂ ਪਿੰਡਾਂ ਦਾ ਨਾਮ ਜਿਹੜਾ ਅੱਜ ਸਰਦਾਰ ਜੋਰਾ ਸਿੰਘ ਮਾਨ ਨੇ ਦੁਨੀਆ ਦੇ ਨਕਸ਼ੇ ਤੇ ਲੈ ਕੇ ਆਂਦਾ। ਉਹ ਕਿਉਂ ਆਇਆ? ਕਿਉਂਕਿ ਇਹ ਜਿਹੜਾ ਸਕੂਲ ਹੈ, ਆਹ ਅਸੀਂ ਦੇਖ ਰਹੇ ਹਾਂ ਸਾਹਮਣੇ ਇਹਨਾਂ ਦੇ ਰਿਜ਼ਲਟ ਲੱਗੇ ਆ, ਮੇਰੇ ਪਿੱਛੇ ਵੀ ਲੱਗੇ ਆ। ਆਹ ਸਾਹਮਣੇ ਦੇਖੋ ਤੁਸੀਂ, ਇਸ ਸਕੂਲ ਦੇ ਪੜ੍ਹੇ ਬੱਚੇ ਇਸਰੋ ਦੇ ਵਿੱਚ ਸਾਇੰਟਿਸਟ ਹੈ। ਆਹ ਜਿਹੜਾ ਹੁਣ ਨਾਸਾ ਦਾ ਜਿਹੜਾ ਪ੍ਰੋਜੈਕਟ ਸੀਗਾ, ਜਿਹੜਾ ਚੰਦਰਯਾਨ ਦਾ, ਉਹ ਸਕੂਲ ਦਾ ਪੜ੍ਹਿਆ ਬੱਚਾ ਇੱਕ ਜਿਹੜਾ ਨਾਸਾ ਦੇ ਵਿੱਚ ਸਾਇੰਟਿਸਟ ਹੈ, ਉਹ ਸਕੂਲ ਦਾ ਪੜ੍ਹਿਆ ਬੱਚਾ ਉੱਥੇ ਜਿਹੜਾ ਸੀਗਾ ਉਸ ਟੀਮ ਦਾ ਹਿੱਸਾ ਸੀਗਾ। ਆਹ ਸਾਰੇ ਪੰਜਾਬ ਦੀ ਪ੍ਰੈਸ ਨੇ ਆ ਕੇ ਸਹੇਲੇ ਵਾਲੇ ਤੋਂ ਆ ਕੇ ਉਹਦੀਆਂ ਇੰਟਰਵਿਊ ਕੀਤੀਆਂ। ਤੇ ਮੈਂ ਕਹਿਣਾ ਚਾਹਣਾ ਕਿ ਉਹਨਾਂ ਨੇ ਜਿਹੜਾ ਇਹ ਸੁਪਨਾ ਦੇਖਿਆ ਸੀਗਾ, ਕਿਉਂ ਦੇਖਿਆ ਸੀ? ਸਾਡੇ ਪਿੰਡ ਦੇ ਵਿੱਚ ਇੱਕ ਪ੍ਰਾਇਮਰੀ ਸਕੂਲ ਸੀ, ਜਾਨੀਸਰ ਦੇ ਵਿੱਚ ਹਾਈ ਸਕੂਲ ਸੀਗਾ। ਵੱਧ ਤੋਂ ਵੱਧ ਬੱਚੇ 10ਵੀਂ ਕਰ ਲੈਂਦੇ ਸੀਗੇ। ਬੱਚੀਆਂ ਨੂੰ ਤਾਂ ਪੜ੍ਹਾਇਆ ਹੀ ਨਹੀਂ ਜਾਂਦਾ ਸੀਗਾ। ਸਾਡੇ ਪਿੰਡ ਦੀਆਂ ਜਿਹੜੀਆਂ ਸਾਡੀਆਂ ਭੈਣਾਂ, ਸਾਡੀਆਂ ਭੂਆ ਜੀ ਆ ਜਾਂ ਜਿਹੜੇ ਉਦੋਂ ਵੀ ਵੱਡੇ ਸੀਗੇ, ਉਹ ਪੰਜਵੀਂ ਪੰਜਵੀਂ ਤੱਕ ਹੀ ਪੜ੍ਹੇ ਸੀਗੇ। ਉਹਨਾਂ ਦੇ ਮਨ ਦੇ ਵਿੱਚ ਇੱਕ ਵਲਵਲਾ ਸੀਗਾ, ਕਿਉਂਕਿ ਦੁਨੀਆ ਘੁੰਮੀ ਸੀਗੀ, ਉਹਨਾਂ ਨੇ ਦੇਖਿਆ ਕਿ ਸਿੱਖਿਆ ਤੋਂ ਬਿਨਾਂ ਜਿਹੜਾ ਇਹ ਇਲਾਕਾ ਹੈ, ਇਹ ਬੜਾ ਪਛੜਿਆ ਹੋਇਆ। ਸੋ ਇਸ ਕਰਕੇ ਉਹਨਾਂ ਨੇ ਜਦੋਂ 97 ਦੇ ਵਿੱਚ ਬਾਦਲ ਸਾਹਿਬ ਦੀ ਸਰਕਾਰ ਬਣੀ, ਤਾਂ ਉਹਨਾਂ ਨੇ ਬਾਦਲ ਸਾਹਿਬ ਦੇ ਕੋਲ ਜਾ ਕੇ ਕਿਹਾ ਕਿ ਬਾਦਲ ਸਾਹਿਬ, ਮੇਰਾ ਬੜੇ ਲੰਮੇ ਸਮੇਂ ਦਾ ਸੁਪਨਾ ਹੈ ਕਿ ਮੈਂ ਇਲਾਕੇ ਦੇ ਵਿੱਚ ਇੱਕ ਸਕੂਲ ਬਣਾਉਣਾ ਹੈ, ਆਪਦੇ ਇਲਾਕੇ ਨੂੰ ਇਸ ਗੁਰਬਤ ਚੋਂ ਕੱਢਣਾ ਹੈ, ਇਸ ਦਲਦਲ ਚੋਂ ਕੱਢਣਾ ਅਨਪੜ੍ਹਤਾ ਦੀ ਵਿੱਚੋਂ, ਤੇ ਸਾਡੇ ਇਲਾਕੇ ਦੇ ਬੱਚੇ ਵੀ ਜਿਹੜੇ ਆ ਉਹ ਦੁਨੀਆ ਦੇ ਵਿੱਚ ਆਪਣਾ ਨਾਮ ਬਣਾਉਣ। ਤਾਂ ਉਹਨਾਂ ਨੇ ਜਿਹੜਾ ਇਹ ਸਕੂਲ ਦਾ ਕਨਸੈਪਟ ਲੈ ਕੇ ਗਏ, ਉਸ ਸਕੂਲ ਨੂੰ ਬਣਾਉਣ ਲਈ ਮੈਂ ਸਮਝਦਾ ਕਿ ਜਲਾਲਾਬਾਦ ਦੇ ਜਿਹੜੇ ਨਾਮਵਰ ਜਿਹੜੇ ਸ਼ਖਸੀਅਤਾਂ ਸੀਗੀਆਂ, ਚਾਹੇ ਉਹ ਸਾਡੇ ਭੋਲੀ ਅੰਕਲ ਜੀ ਸੀਗੇ, ਚਾਹੇ ਪ੍ਰੇਮ ਬਲੇਚਾ ਜੀ ਸੀ, ਚਾਹੇ ਗਰੋਵਰ ਜੀ ਸੀ, ਜਿੰਦਲ ਐਡਵੋਕੇਟ ਜੀ ਸੀਗੇ, ਉਹਨਾਂ ਨੂੰ ਨਾਲ ਲੈ ਕੇ ਇਲਾਕੇ ਦੇ ਮੋਹਤਬਰ ਬੰਦਿਆਂ ਨੂੰ ਉਹਨਾਂ ਨੇ ਜਿਹੜਾ ਸੀਗਾ ਇਹ ਵਿੱਢ ਵਿੱਢੀ। ਬੜੇ ਲੋਕਾਂ ਨੇ ਕਿਹਾ ਕਿ ਮਾਨ ਸਾਹਿਬ, ਪਿੰਡ ਦੇ ਵਿੱਚ ਸਕੂਲ ਨਹੀਂ ਚੱਲਣਾ, ਇਹ ਪਿੰਡ ਤੁਹਾਡਾ ਨਾ ਤਾਂ ਮੇਨ ਰੋਡ ਤੇ ਹੈ ਤੇ ਨਾ ਹੀ ਇੱਥੇ ਕੋਈ ਬੱਸ ਆਉਂਦੀ ਹੈ, ਨਾ ਕੋਈ ਸਾਧਨ ਹੈ। ਤੁਸੀਂ ਪਿੰਡ ਦੇ ਵਿੱਚ ਸਕੂਲ ਨਾ ਬਣਾਓ, ਤੁਸੀਂ ਕਿਸੇ ਸ਼ਹਿਰ ਦੇ ਵਿੱਚ ਬਣਾ ਲਓ ਜਾਂ ਨਹਿਰਾਂ ਤੇ ਬਣਾ ਲਓ ਜਾਂ ਕਿਸੇ ਮੇਨ ਰੋਡ ਤੇ। ਪਰ ਐਮਪੀ ਸਾਹਿਬ ਦੇ ਮਨ ਦੇ ਵਿੱਚ ਇੱਕ ਹੀ ਵਲਵਲਾ ਸੀ ਕਿ ਨਹੀਂ, ਮੈਂ ਆਪਦੇ ਇਲਾਕੇ ਤੇ ਆਪਦੇ ਪਿੰਡ ਦੇ ਵਿੱਚ ਹੀ ਇਹ ਸਕੂਲ ਬਣਾਉਣਾ ਹੈ। ਤੁਸੀਂ ਸੱਜਣ ਜਿਹੜੇ ਆ ਮੇਰਾ ਸਾਥ ਦਿਓ, ਚਲਾ ਮੈਂ ਆਪੇ ਲਊਂਗਾ। ਦੇਖੋ ਤੁਸੀਂ, ਗੁਰੂ ਮਹਾਰਾਜ ਦੀ ਕਿਰਪਾ, ਇਹ ਸਕੂਲ ਬਣਿਆ। ਐਮਪੀ ਸਾਹਿਬ ਨੇ, ਮੈਂ ਸਮਝਦਾ ਕਿ ਆਪਦੇ ਰੁਤਬੇ ਤੋਂ ਵੀ ਪਾਸੇ ਹਟ ਕੇ ਆਪਣੇ ਇਲਾਕੇ ਲਈ ਉਹਨਾਂ ਲੋਕਾਂ ਦੀਆਂ ਵੀ ਮਿੰਨਤਾਂ ਕੀਤੀਆਂ ਕਿ ਆਪ ਥੋੜਾ ਬਹੁਤ ਫੰਡ ਵੀ ਲਿਆ, ਬਹੁਤ ਲੋਕਾਂ ਤੋਂ ਵਿੱਤੀ ਸਹਾਇਤਾ ਲਈ, ਇੱਕ ਟਰਸਟ ਬਣਾਇਆ ਜਿਹੜਾ ਅੱਜ ਵੀ ਚੱਲ ਰਿਹਾ ਮਗਰਲੇ 22-23 ਸਾਲਾਂ ਤੋਂ। ਤਾਂ ਉਹ ਸਕੂਲ ਜਿਹੜਾ ਬਣ ਕੇ 2001 ਦੇ ਵਿੱਚ ਤਿਆਰ ਹੋਇਆ। ਫਿਰ ਉਸ ਤੋਂ ਬਾਅਦ ਐਮਪੀ ਸਾਹਿਬ, ਮੈਂ ਨਹੀਂ ਸਮਝਦਾ ਤੁਹਾਡੇ, ਸਾਡੇ ਬਜ਼ੁਰਗ ਵੀ ਖੜੇ ਆ ਇੱਥੇ, ਲੱਧੂ ਵਾਲੇ ਤੋਂ ਆਏ ਆ ਕਾਫੀ ਸੱਜਣ ਨੇੜੇ ਨੇੜੇ ਪਿੰਡਾਂ ਤੋਂ।
ਉਹ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਾ ਕੇ ਅਨਾਉਂਸਮੈਂਟ ਕਰਾਉਂਦੇ ਸੀ ਕਿ ਭਾਈ ਸਾਡੇ ਪਿੰਡ ਸਕੂਲ ਬਣਿਆ ਤੇ ਉੱਥੇ ਬੱਚੇ ਲਾਓ। ਉੱਥੇ ਜਿਹੜੇ ਮਾਪੇ ਆਉਂਦੇ ਸੀਗੇ, ਮੈਂ ਮਾਪਿਆਂ ਨੂੰ ਵੀ ਬੇਨਤੀ ਕਰਦਾ ਕਿ ਆਪਾਂ ਆਪਣੇ ਬੱਚਿਆਂ ਲਈ ਸੰਘਰਸ਼ ਕਰਨ ਲਈ ਆਏ ਆ। ਸਾਰੇ ਇੱਥੇ ਜਿਹੜੇ ਆ ਸ਼ਾਂਤੀ ਰੱਖੋ ਤੇ ਇੱਕ ਟਿਕ ਕੇ ਜਿਹੜੇ ਬੈਠੋ, ਕਿਉਂਕਿ ਇਹ ਜਿਹੜੀਆਂ ਗੱਲਾਂ, ਇਹ ਗੱਲਾਂ ਸੁਣਨੀਆਂ ਬਹੁਤ ਜ਼ਰੂਰੀ ਹੈ, ਕਿਉਂਕਿ ਜਿਹੜੇ ਪਿਛਲੇ ਲੰਮੇ ਸਾਨੂੰ ਇਹ ਸੀਗਾ ਵੀ ਚਲੋ ਕੋਈ ਨਹੀਂ, ਜੇ ਕੋਈ ਬੰਦਾ ਬੋਲਦਾ ਹੈ ਤਾਂ ਅੱਜ ਹਟ ਜੂ, ਕੱਲ ਹਟ ਜੂ, ਪਰ ਜਿਹੜੀ ਸਾਡੀ ਚੁੱਪ ਦਾ ਨਜਾਇਜ਼ ਫਾਇਦਾ ਪਿੰਡ ਦੇ ਕੁਝ ਉਹਨਾਂ ਲੋਕਾਂ ਨੇ ਕੀਤਾ ਕਿ ਜਿਹੜੇ ਅੱਜ ਇਲਾਕੇ ਦਾ ਨੁਕਸਾਨ ਕਰ ਰਹੇ ਆ। ਉਹਨਾਂ ਦੇ ਮਗਰ ਪਿੰਡ ਦੇ ਵਿੱਚ ਅੱਜ ਵੀ ਕੋਈ ਸਹਿਮਤੀ ਨਹੀਂ, ਕੋਈ ਬਹੁਮਤ ਨਹੀਂਗਾ ਕਿ ਭਾਈ ਇੱਥੇ ਕਿਹੜੀ ਜਗ੍ਹਾ ਸੀ। ਜਿਹੜੇ ਉਹ ਛੱਪੜ ਦੀਆਂ ਗੱਲਾਂ ਕਰਦੇ ਆ, ਛੱਪੜ ਸਾਡੇ ਬਜ਼ੁਰਗਾਂ ਦਾ, ਸਾਡੇ ਬਜ਼ੁਰਗਾਂ ਦੇ ਨਾਂ ਅੱਜ ਵੀ ਬੋਲਦਾ ਹੈ। ਹਟ ਜਾਣ। ਹਾਈ ਕੋਰਟ ਦੇ ਵਿੱਚ ਵੀ ਰਿਪੋਰਟ ਇਹੀ ਕੀਤੀ ਗਈ ਹੈ ਕਿ ਛੱਪੜ ਪ੍ਰਾਈਵੇਟ ਆ, ਪੰਚਾਇਤ ਦਾ ਇਹਦੇ ਤੇ ਕੋਈ ਹੱਕ ਨਹੀਂ। ਤੇ ਮੈਂ ਜਿਹੜੀ ਗੱਲ ਕਰਦਾ ਸੀਗਾ, ਜਦੋਂ ਸਕੂਲ ਬਣਾਇਆ ਗਿਆ, ਸਾਰੇ ਪਿੰਡ ਨੇ ਛੱਪੜ ਦੀ ਜਗ੍ਹਾ ਸਹਿਮਤੀ ਨਾਲ ਦਿੱਤੀ ਹੈ ਕਿ ਇੱਥੇ ਗੰਦ ਪਿਆ ਰਿਹਾ, ਇੱਥੇ ਮਾੜਾ ਪਾਣੀ ਪਿੰਡ ਦਾ ਆਉਂਦਾ ਹੈ, ਮੁਸ਼ਕ ਦਾ ਘਰ ਹੈ, ਚਲੋ ਇਹ ਜਗ੍ਹਾ ਡਿਸਾਈਡ ਕਰੀਏ। ਨਾਲ ਦੀ ਨਾਲ ਹੀ ਉੱਥੇ ਕੁਝ ਸਾਡੇ ਹੋਰ ਵੀ ਘਰ ਸੀਗੇ, ਉਹਨਾਂ ਤੋਂ ਬੰਦੇ ਦੱਸਦੇ ਨਾ ਜਿਹੜੇ ਸਾਰਾ ਦਿਨ ਛੱਪੜ ਦੀ ਰੱਟ ਲਾਈ ਰੱਖਦੇ ਆ ਕਿ ਛੱਪੜ ਦੇ ਵਿੱਚ ਮੱਝਾਂ ਨਹਾਉਂਦੀਆਂ ਚੰਗੀਆਂ ਕਿ ਉਸ ਥਾਂ ਦੇ ਵਿੱਚੋਂ ਪੜ੍ਹ ਕੇ ਬੱਚੇ ਉਹ ਇਸਰੋ ਦੇ ਵਿੱਚ ਪਹੁੰਚੇ ਆ, ਕੋਈ ਪੀਪੀਐਸ, ਆਈਪੀਐਸ ਜੱਜ ਬਣ ਗਏ ਆ। ਅਸੀਂ ਮੱਝਾਂ ਨਹਾਉਣੀਆਂ ਉਸ ਜਗ੍ਹਾ ਦੇ ਉੱਤੇ ਕਿ ਅਸੀਂ ਆਹ ਬੱਚੇ ਜਿਹੜੇ ਪੜ੍ਹੇ ਆ, ਇਹ ਅਸੀਂ ਪੜ੍ਹਾ ਕੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਅੱਜ ਬੱਚੇ ਪੜ੍ਹ ਕੇ ਪਹੁੰਚੇ ਆ। ਮੇਰੇ ਨਾਲ ਵੀ ਆਏ ਆ ਚੰਡੀਗੜ੍ਹ ਤੋਂ, ਯੂਨੀਵਰਸਿਟੀ ਤੋਂ, ਜਿਹੜੇ ਬੱਚਿਆਂ ਨੂੰ ਸੀਗਾ। ਮੈਨੂੰ ਰਾਤ ਫੋਨ ਆਇਆ, ਕਹਿੰਦੇ ਜੇ ਤੁਸੀਂ ਜਾਣਾ ਤਾਂ ਸਾਨੂੰ ਨਾਲ ਲੈ ਕੇ ਜਾਇਓ, ਅਸੀਂ ਉਸ ਸਕੂਲ ਚੋਂ ਪੜ੍ਹ ਕੇ ਆਏ ਆ। ਗੁਰਫਤਿਹ ਆਏ ਆ, ਫੁੱਟਣ ਵਾਲਾ ਪਰਿਵਾਰ ਤੋਂ ਵੀ ਬੱਚੇ ਆਏ ਆ, ਛੀਂਬੇ ਵਾਲੇ ਤੋਂ ਆਏ ਆ, ਜਿਹੜੇ ਦੂਰ ਤੋਂ, ਜਿਨ੍ਹਾਂ ਨੂੰ ਵੀ ਜਿਸ ਮਾਧਿਅਮ ਰਾਹੀਂ ਪਤਾ ਲੱਗਿਆ ਕਿ ਸਕੂਲ ਦਾ ਮਸਲਾ ਹੈ, ਅੱਜ ਉਹ ਆਵਾਜ਼ ਉਠਾ ਰਹੇ ਆ। ਅੱਜ ਜੱਜ ਬਣੇ ਆ ਜੀਤਪਾਲ ਜੀ ਸਾਡੇ ਲਾਲਚੀਆਂ ਪਿੰਡ ਤੋਂ, ਗੁਰੂ ਹਰਸਹਾਏ ਦੇ ਵਿੱਚ ਹੈ, ਚੇਅਰਮੈਨ ਸਾਹਿਬ ਦੇ ਬੇਟੇ ਆ ਸੋਢੀ ਸਾਹਿਬ ਦੇ, ਸ਼ਿੰਗਾਰਾ ਸਿੰਘ ਦੇ। ਉਹਨਾਂ ਦਾ ਵੀ ਫੋਨ ਆਇਆ ਕਿ ਬੜੀ ਮਾੜੀ ਗੱਲ ਹੋ ਰਹੀ ਹੈ, ਇਲਾਕੇ ਦਾ ਬੜਾ ਵੱਡਾ ਨੁਕਸਾਨ ਹੋ ਰਿਹਾ ਹੈ। ਜੇ ਤੁਸੀਂ ਅੱਜ ਵੀ ਨਾ ਬੋਲੇ ਤਾਂ ਮੈਂ ਸਮਝਦਾ ਕਿ ਫੇਰ ਬੋਲਣ ਦਾ ਸਮਾਂ ਲੰਘ ਜਾਂਦਾ ਹੈ। ਇਸ ਕਰਕੇ ਅੱਜ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਹੈ। ਕਿਉਂ ਇਕੱਠੇ ਹੋਣਾ ਪੈਣਾ? ਕਿਉਂਕਿ ਉਸ ਇਲਾਕੇ ਦੇ ਵਿੱਚ ਮੈਂ ਸਮਝਦਾ ਜਦੋਂ ਇਹ ਸਕੂਲ ਬੰਦ ਹੋ ਗਿਆ, ਉਹ ਸਕੂਲ ਬੰਦ ਹੋ ਗਿਆ ਤਾਂ ਤਾਲੇ ਉਹ ਕਿਸੇ ਸਕੂਲ ਦੀ ਬਿਲਡਿੰਗ ਨੂੰ ਨਹੀਂ ਲੱਗਣੇ। ਆਹ ਜਿਹੜੇ ਨਿੱਕੇ ਨਿੱਕੇ ਬੱਚੇ ਸਾਡੇ ਪਿੰਡਾਂ ਦੇ ਬੈਠੇ ਆ, 50 ਪਿੰਡਾਂ ਦੇ ਇੱਥੇ ਬੱਚੇ ਬੈਠੇ, ਇਹਨਾਂ ਦੀ ਕਿਸਮਤ ਨੂੰ ਤਾਲੇ ਲੱਗਣੇ ਆ। ਕਿਸੇ ਨੇ ਮੁਕਤਸਰ ਨੂੰ ਭੇਜਣਾ ਹੈ, ਨਾ ਉੱਥੇ ਸਕੂਲ ਹੈ। ਹੋਰ ਤਾਂ ਹੋਰ ਦੇਖੋ, ਜੇ ਉਹ ਕਹਿੰਦੇ ਆ ਕਿ ਸਕੂਲ ਮੈਂ ਐਡਮਿਸ਼ਨ ਕਰਾ ਦਿੰਦਾ, ਜੇ ਭਾਈ ਇਹ ਸਕੂਲ ਕੋਈ ਨਵੇਂ ਤਾਂ ਬਣੇ ਨਹੀਂ, ਆਹ ਜਿਹੜੇ ਮਾਪੇ ਬੈਠੇ ਇਹਨਾਂ ਨੂੰ ਵੀ ਦੀਂਹਦੇ ਆ ਵੀ ਜਲਾਲਾਬਾਦ ਫਲਾਨਾ ਸਕੂਲ ਹੈਗਾ, ਮੁਕਤਸਰ ਫਲਾਨਾ ਸਕੂਲ ਹੈ, ਤੇਰੇ ਦੱਸਣ ਦੀ ਤਾਂ ਲੋੜ ਨਹੀਂ। ਉਹ ਤਾਂ ਪਹਿਲਾਂ ਹੀ ਉੱਥੇ ਲਾ ਦਿੰਦੇ ਜੇ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਸਕੂਲ ਚੰਗਾ ਹੈ।
ਮਾਪੇ ਜਿਹੜੇ ਅੱਜ ਕੱਲ੍ਹ ਇੱਕ ਇੱਕ ਬੱਚਾ ਹੈ, ਉਹ ਉਹਦੇ ਭਵਿੱਖ ਲਈ ਚਿੰਤਤ ਹੈ। ਉਹ ਕਿਸੇ ਗੱਲ ਨੂੰ ਸਹੇਲੇ ਵਾਲੇ ਜਾਂਦੇ ਆ ਸ਼ਹਿਰ ਛੱਡ ਕੇ? ਉਹ ਮਤਲਬ ਕਿ ਪਿੰਡ ਦੇ ਵਿੱਚ ਤਾਂ ਹੀ ਜਾਂਦੇ ਆ ਜੇ ਉਹਨਾਂ ਨੂੰ ਉੱਥੇ ਚੰਗੀ ਸਿੱਖਿਆ ਦਿਸਦੀ ਹੈ, ਚੰਗੀ ਸਹੂਲਤ ਦਿਸਦੀ ਹੈ। ਆਹ ਰਿਜ਼ਲਟ ਲੱਗੇ ਆ ਚਾਰ ਚੁਫੇਰੇ, ਜਲਾਲਾਬਾਦ ਦੇ ਸਾਰੇ ਸਕੂਲਾਂ ਦਾ ਰਿਜ਼ਲਟ ਰਲਾ ਕੇ ਵੀ ਇਸ ਸਕੂਲ ਤੋਂ ਜੇ ਉੱਤੇ ਆ, ਤਾਂ ਮੈਂ ਸਮਝਦਾ ਸਾਰੇ ਬੱਚੇ ਉਹਨਾਂ ਸਕੂਲਾਂ 'ਚ ਲਾ ਦਿਓ। ਜੇ ਮੁਕਤਸਰ ਸਾਹਿਬ ਦੇ ਸਾਰੇ ਸਕੂਲਾਂ ਦਾ ਰਿਜ਼ਲਟ ਆਹ ਰਿਜ਼ਲਟ ਤੋਂ ਉੱਪਰ ਹੈ, ਤਾਂ ਸਾਰੇ ਬੱਚੇ ਆਪਦੇ ਮੁਕਤਸਰ ਸਾਹਿਬ ਨੂੰ ਲਾ ਦਿਓ, ਬੱਸਾਂ ਮਾਤਾ ਗੁਜਰੀ ਦੀਆਂ ਲੈ ਕੇ ਜਾ ਵੜਿਆ ਕਰਨਗੇ ਇੱਥੋਂ। ਸੋ ਇਸ ਕਰਕੇ ਜੀ ਕਿਉਂ ਧੁੱਪੇ ਬੈਠੇ ਅੱਜ, ਇਹਨਾਂ ਨੂੰ ਵੀ ਪਤਾ, ਕਈ ਸ਼ਹਿਰ ਚੋਂ ਆਏ ਆ, ਕਿ ਅਸੀਂ ਬੱਚੇ ਉੱਥੇ ਹੀ ਪੜ੍ਹਾਉਣੇ ਆ, ਤੇ ਉਹ ਜਿਹੜੀ ਜਿੱਦ ਹੈ ਸਰਕਾਰ ਨੂੰ ਛੱਡਣੀ ਚਾਹੀਦੀ ਹੈ। ਇਹ ਬੱਚਿਆਂ ਦੀ ਹਾਅ ਜਿਹੜੀ ਲੱਗਦੀ ਹੈ ਨਾ, ਇਹ ਮੈਂ ਸਮਝਦਾ ਕਿ ਸੱਤਾਂ ਪੀੜ੍ਹੀਆਂ ਨੂੰ ਲੈ ਕੇ ਬੈਠ ਜਾਂਦੀ ਹੈ। ਜਿਹੜੇ ਅੱਜ ਕਹਿੰਦੇ ਆ ਸੱਤਾ ਦੇ ਨਸ਼ੇ ਦੇ ਹੰਕਾਰ ਦੇ ਵਿੱਚ ਹੈ, ਇਹ ਸੱਤਾ ਦਾ ਹੰਕਾਰ ਸਦਾ ਨਹੀਂ ਰਹਿੰਦਾਗਾ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ, ਇਹ ਫੈਸਲੇ ਨੂੰ ਤੁਰੰਤ ਵਾਪਸ ਲਿਆ ਜਾਵੇ ਤੇ ਗੌਰ ਕੀਤੀ ਜਾਵੇ ਕਿ ਆਹ ਜਿਹੜੇ ਬੱਚੇ ਧੁੱਪ 'ਚ ਬੈਠੇ ਆ, ਵੇਖੋ ਤੁਸੀਂ ਸਰਕਾਰ ਦੀ ਐਡੀ ਬੇਇਨਸਾਫੀ ਹੈ। ਜਿਹੜੇ ਬੱਚੇ ਮੰਨ ਲਓ ਇੱਥੇ ਪਹਿਲਾਂ ਸਕੂਲ ਚੱਲਦੇ ਆ, ਮੈਨੂੰ ਪਤਾ ਲੱਗਿਆ ਕਿ ਜਿਹੜੇ ਸੈਕਸ਼ਨਾਂ ਦੇ ਵਿੱਚ 60-60 ਬੱਚੇ ਸੀਗੇ ਜਿਹੜੇ ਚੱਲ ਰਹੇ ਸਕੂਲ ਅੱਜ ਜਲਾਲਾਬਾਦ ਦੇ, ਉਹਨਾਂ ਦੇ ਬੱਚੇ ਜਿਹੜੇ 60 ਪਹਿਲਾਂ ਹੀ ਸੀਗੇ, ਉਹ ਸੈਕਸ਼ਨਾਂ ਦੇ ਵਿੱਚ 70-70, 80-80 ਬੱਚੇ ਹੋ ਗਏ। ਕਿਉਂ ਹੋ ਗਏ? ਕਿਉਂਕਿ ਉੱਥੋਂ ਜਿਹੜੇ ਹਟ ਕੇ ਇਹਨਾਂ ਨੇ ਐਡਮਿਸ਼ਨ ਕਰਾਈ। ਜਿਹੜੇ ਆਲਰੇਡੀ ਪੜ੍ਹ ਰਹੇ ਆ, ਕਿਸੇ ਬੱਚੇ ਨੇ ਆਪਦੇ ਜਲਾਲਾਬਾਦ ਦੇ ਵਿੱਚ ਲਾਇਆ, ਉਹਨਾਂ ਨੇ ਵੀ ਤਾਂ ਸਿੱਖਿਆ ਲੈਣ ਲਈ ਲਾਇਆ। ਮਾਪਿਆਂ ਦਾ ਚਲੋ ਜੋ ਵੀ ਹਾਲਾਤ ਹੁੰਦੇ ਆ, ਜੋ ਸੋਚਣੀ ਆ ਉਹਨਾਂ ਦੀ, ਉਹਨਾਂ ਨੇ ਉਹਦੇ ਅਕੋਰਡਿੰਗ ਲਾਇਆ। ਪਰ ਜਿਹੜੇ ਉਹਨਾਂ ਦੇ ਬੱਚੇ ਜਿਹੜੇ ਸੈਕਸ਼ਨ ਦੇ ਵਿੱਚ ਜਾ ਕੇ 10 ਜਾਂ 15 ਹੋਰ ਬੈਠਣਗੇ, ਤਾਂ ਉਹਨਾਂ ਬੱਚਿਆਂ ਦੀ ਪੜ੍ਹਾਈ ਤੇ ਵੀ ਫਰਕ ਪੈਣਾ। ਮੈਨੂੰ ਸਰਕਾਰ ਦੱਸੇ ਕਿ ਉਹਨਾਂ ਨੇ ਕਿਹੜੇ ਪ੍ਰਬੰਧ ਕੀਤੇ ਇਹਨਾਂ ਸਕੂਲਾਂ ਦੇ ਵਿੱਚ, ਉਹਨਾਂ ਦੀ ਕੋਈ ਬਿਲਡਿੰਗ ਵਧ ਗਈ? ਜਿੱਥੇ ਲਿਸਟਾਂ ਚੱਕੀ ਫਿਰਦੇ ਆ ਕਿ ਆਹ ਸਕੂਲ ਦੇ ਵਿੱਚ ਬੱਚੇ ਲਾ ਦਿਓ, ਇਹ ਸਕੂਲ 'ਚ ਲਾ ਦਿਓ, ਉੱਥੇ ਪ੍ਰਬੰਧ ਕੀ ਹੈ? ਐਨਓਸੀ ਕੈਂਸਲ ਕੀਤੀ ਚੱਕ ਸਹੇਲੇ ਵਾਲੇ ਸਕੂਲ ਦੀ, ਨਾ ਤਾਂ ਸਕੂਲ ਨੂੰ ਸੁਣਿਆ ਗਿਆ, ਨਾ ਮੈਨੇਜਮੈਂਟ ਨੂੰ ਕਿਤੇ ਬੁਲਾਇਆ ਗਿਆ। ਸਿੱਧੀ ਐਨਓਸੀ ਰੱਦ ਕਰਕੇ ਤਾਂ ਕਿ ਜਿਹੜਾ ਉੱਥੇ ਐਡਮਿਸ਼ਨਾਂ ਨਾ ਹੋਣ ਤੇ ਉਹ ਆ ਜਿਹੜੇ ਸਕੂਲਾਂ ਦੇ ਵਿੱਚ ਬੱਚੇ ਜਦੋਂ ਆਏ ਆ, ਉੱਥੇ ਓਵਰ ਕਰਾਊਡ ਹੋ ਗਿਆ। ਇਹ ਮਾਪਿਆਂ ਦਾ ਵੀ ਨਹੀਂ ਮਨ ਕਰਦਾ ਵੀ ਮੈਂ ਜਿਹੜੇ ਬੱਚੇ ਆ ਕਿਸੇ ਹੋਰ ਸਕੂਲ ਦੇ ਵਿੱਚ ਭੇਜਾਂ। ਸੋ ਇਸ ਕਰਕੇ ਇਹ ਸਕੂਲ ਦਾ ਬਚਣਾ ਇਸ ਇਲਾਕੇ ਲਈ ਬਹੁਤ ਜ਼ਰੂਰੀ ਹੈ। ਸਾਡੇ ਪਿੰਡਾਂ ਦੇ ਵਿੱਚ ਮੈਂ ਸਮਝਦਾ, ਚਲੋ ਸ਼ਹਿਰ ਵਾਲੇ ਜਿਹੜੇ ਆ ਮੇਰੇ ਵੀਰ ਆ, ਪਰ ਮਾਪਿਆਂ ਦਾ ਮਨ ਤਾਂ ਹੈ ਨਹੀਂਗਾ, ਪਰ ਜੇ ਸਰਕਾਰ ਧੱਕਾ ਕਰੂਗੀ ਤਾਂ ਮਾਪਿਆਂ ਦਾ ਮਨ ਹੈ ਨਹੀਂਗਾ, ਪਰ ਉਹ ਫਿਰ ਵੀ ਕਿਤੇ ਨਾ ਕਿਤੇ ਆਪਦੀ ਐਡਜਸਟਮੈਂਟ ਕਰਨਗੇ। ਪਰ ਜਿਹੜੇ ਉਹ 40-50 ਪਿੰਡ ਹੈ, ਜਿਹੜੇ ਪੰਜਾਬ ਦਾ ਪਛੜਿਆ ਇਲਾਕਾ ਵੱਜਦਾ ਸੀਗਾ, ਉਹਨਾਂ ਪਿੰਡਾਂ ਦੇ ਬੱਚਿਆਂ ਦੇ ਭਵਿੱਖ ਦਾ ਹੋਊਗਾ ਕੀ? ਸਰਕਾਰ ਦੱਸੇ ਤਾਂ ਸਹੀ। ਅੱਜ ਸ਼ਹੀਦੇ ਆਜ਼ਮ ਭਗਤ ਸਿੰਘ ਦਾ ਜਿਹੜੀ ਸ਼ਹੀਦੀ ਦਿਨ ਹੈ, ਤੇ ਉਹਨਾਂ ਨੇ ਸ਼ਹੀਦੀਆਂ ਇਸ ਕਰਕੇ ਨਹੀਂ ਦਿੱਤੀਆਂ ਸੀ ਕਿ ਅੱਗੇ ਸਰਕਾਰਾਂ ਆਉਣਗੀਆਂ, ਉਹਦੀਆਂ ਫੋਟੋ ਆਪਦੇ ਦਫ਼ਤਰਾਂ 'ਚ ਲਾਉਣਗੀਆਂ ਤੇ ਉਸ ਤੋਂ ਬਾਅਦ ਜਿਹੜਾ ਆ ਬੱਚਿਆਂ ਨੂੰ ਰੋਲਣਗੀਆਂ। ਸੋ ਇਸ ਕਰਕੇ ਸਰਕਾਰ ਜਿਹੜੀ ਹੈ ਉਹ ਇਸ ਗੱਲ ਵੱਲ ਧਿਆਨ ਦੇਵੇ ਇਹ ਬੱਚਿਆਂ ਦਾ ਭਵਿੱਖ ਦਾ ਸਵਾਲ ਹੈ, ਇਹਨਾਂ ਨੇ ਪਿੱਛੇ ਨਹੀਂ ਹਟਣਾ, ਕਿਉਂਕਿ ਇਹ ਜਿਹੜੇ ਪਿੰਡਾਂ ਦੇ ਲੋਕ ਆ, ਇਹਨਾਂ ਨੇ ਮਨ ਬਣਾ ਲਿਆ ਕਿ ਇਹਨਾਂ ਨੇ ਆਪਦੇ ਸਕੂਲ ਨੂੰ ਬਚਾਉਣਾ ਹੈ। ਮੈਨੇਜਮੈਂਟ ਦੇ ਨਾਲ ਸਰਕਾਰ ਨੇ ਕਿਵੇਂ ਗੱਲ ਕਰਨੀ ਹੈ, ਉਹ ਸਰਕਾਰ ਤੇ ਹੈ, ਉਹ ਮੈਨੇਜਮੈਂਟ ਤੇ ਹੈ। ਅਸੀਂ ਜਿਹੜੇ ਆ ਉਹ ਆਪਦੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ ਚਿੰਤਤ ਹੈ। ਸੋ ਇਸ ਕਰਕੇ ਮੈਂ ਇਹੀ ਕਹਿਣ ਦੇ ਲਈ ਸਪੈਸ਼ਲ ਆਇਆ ਕਿ ਭਾਈ ਜਿਹੜੀ ਜਿੱਥੇ ਵੀ ਮੈਨੇਜਮੈਂਟ ਜਾਂ ਜੋ ਵੀ ਪੇਰੈਂਟਸ ਕਮੇਟੀ ਬਣਾਈ ਗਈ ਹੈ, ਜਿਹੜਾ ਵੀ ਫੈਸਲਾ ਲਊਗੀ, ਜਿੱਥੇ ਵੀ ਹੋਰ ਸੰਘਰਸ਼ ਦਾ ਐਲਾਨ ਕਰੂਗੀ, ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਉੱਥੇ ਵੀ ਅੱਗੇ ਜਾਣਾ ਪੈਣਾ ਹੈ। ਚਾਹੇ ਉਹ ਕਾਂਗਰਸ ਤੋਂ ਪ੍ਰਗਟ ਸਿੰਘ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਹੈ, ਚਾਹੇ ਉਹ ਬੁੱਧੀਜੀਵੀ ਹੈ, ਚਾਹੇ ਕੋਈ ਵੀ ਹੈ, ਟਵਿੱਟਰ ਦੇ ਉੱਪਰ ਉਹਨਾਂ ਨੇ ਟਵੀਟ ਕੀਤੇ ਹੈ ਕਿ ਪਿੰਡਾਂ ਦੇ ਵਿੱਚ ਜਿਹੜੀ ਇਹ ਸਕੂਲ ਬਣਿਆ, ਇਹਨੂੰ ਬੰਦ ਕਰਨਾ ਮੰਦਭਾਗਾ ਹੈ ਤੇ ਇਹਨੂੰ ਚਲਾਉਣਾ ਚਾਹੀਦਾ ਹੈ। ਸੋ ਇਸ ਕਰਕੇ ਮੈਂ ਤਾਂ ਇਹੀ ਬੇਨਤੀ ਕਰਦਾ ਕਿ ਮਾਪਿਆਂ ਦਾ ਮਨ ਵੀ ਹੈ ਨਹੀਂਗਾ ਕਿਤੇ ਹੋਰ ਬੱਚੇ ਭੇਜਣ ਦਾ ਤੇ ਨਾ ਬੱਚਿਆਂ ਦਾ ਮਨ ਹੈ ਕਿਤੇ ਹੋਰ ਜਾਣ ਦਾ। ਤੇ ਸਰਕਾਰ ਜਿਹੜਾ ਇਹ ਪਾਪ ਆਪਣੇ ਝੋਲੀ ਨਾ ਪਾਵੇ ਤੇ ਉਹ ਇਸ ਫੈਸਲੇ ਨੂੰ ਬਦਲੇ, ਜਿਵੇਂ ਵੀ ਬਦਲ ਸਕਦੀ ਹੈ। ਜੇ ਉਹ ਗੱਲਾਂ ਕਰਦੇ ਐਨਓਸੀ ਦੀਆਂ ਜਾਂ ਆਪਦੀਆਂ ਜਿਹੜੀਆਂ ਕਹਿ ਲਈਏ ਸ਼ਰਤਾਂ ਦੀਆਂ, ਤੇ ਸ਼ਰਤਾਂ ਦਾ ਭਾਈ ਪੰਜਾਬ ਦਾ ਮੈਨੂੰ ਨਹੀਂ ਲੱਗਦਾ ਕੋਈ ਸਕੂਲ ਪੂਰੀ ਕਰਦਾ ਹੈ। ਪੀਣ ਵਾਲਾ ਪਾਣੀ ਤਾਂ ਸਰਕਾਰੀ ਸਕੂਲਾਂ 'ਚ ਨਹੀਂ ਪੂਰਾ ਆਉਂਦਾ ਤੇ ਫਿਰ ਉਹ ਕਿਵੇਂ ਚੱਲੀ ਜਾਂਦੇ ਆ? ਉੱਥੇ ਬੈਠਣ ਦਾ ਪ੍ਰਬੰਧ ਨਹੀਂ। ਇਹ ਸਕੂਲ ਦੇ ਵਿੱਚ ਤਾਂ ਏਸੀ ਲੱਗੇ ਆ। ਸਰਕਾਰੀ ਸਕੂਲ ਦੇ ਵਿੱਚ ਮੈਂ ਕੱਲ੍ਹ ਸੁਣਿਆ ਵੀਡੀਓ ਤੇ, ਸਾਡੇ ਪਿੰਡ ਦਾ ਮੁੰਡਾ ਕਹਿੰਦਾ, ਸਰਕਾਰੀ ਸਕੂਲ 'ਚ ਲਾ ਦੇਣਾ। ਉਹ ਭਾਈ ਸਰਕਾਰੀ ਸਕੂਲ 'ਚ ਤੂੰ ਤਾਂ ਲਾਏ ਨਾ, ਨਾ ਤੇਰੇ ਸ਼ਰੀਕੇ ਨੇ ਲਾਏ, ਜਿਹੜੀਆਂ ਤੂੰ ਗੱਲਾਂ ਕਰਦਾ ਹੈ ਤੇ ਇਹਨਾਂ ਨੂੰ ਕਹਿੰਦਾ ਕਿ ਸਰਕਾਰੀ ਸਕੂਲ 'ਚ ਲਾ ਦਿਓ। ਤੇ ਸਰਕਾਰੀ ਸਕੂਲਾਂ ਦਾ ਹਾਲਾਤ ਤਾਂ ਤੈਨੂੰ ਪਤਾ ਹੀ ਹੈ। ਸੋ ਇਸ ਕਰਕੇ ਜੇ ਇਹਨਾਂ ਨੇ ਤਾਂ ਤੁਹਾਡੇ ਰਾਏ ਨਹੀਂ ਮੰਗੀ, ਲੋਕ ਤੁਹਾਡੇ ਤੋਂ ਹੱਲ ਚਾਹੁੰਦੇ ਆ। ਰਾਏ ਤਾਂ ਸਾਰੇ ਹੀ ਕਰਨ ਨੂੰ ਬਥੇਰੀਆਂ ਸਾਡੇ ਕੋਲੇ, ਮੇਰੇ ਕੋਲੇ ਵੀ ਬਹੁਤ ਰਾਇਆਂ ਦੇਣ ਨੂੰ। ਅਸੀਂ ਹੱਲ ਚਾਹੁੰਦੇ ਆ, ਅਸੀਂ ਸਕੂਲ ਚੱਲਣਾ ਚਾਹੁੰਦੇ ਆ, ਚਲਾਉਣਾ ਚਾਹੁੰਦੇ ਆ ਤੇ ਉੱਥੇ ਹੀ ਚਲਾਉਣਾ ਚਾਹੁੰਦੇ ਆ ਤੇ ਉਹੀ ਮੈਨੇਜਮੈਂਟ ਚਲਾਵੇ। ਮੈਂ ਸਮਝਦਾ ਜਿਹੜੀ ਇਹ ਅੱਜ ਸਕੂਲ ਦਾ ਰੁਤਬਾ ਬਣਿਆ ਨਾ, ਇਹ ਸਰਦਾਰ ਜੋਰਾ ਸਿੰਘ ਮਾਨ ਦੇ ਨਾਮ ਨੂੰ ਬਣਿਆ। ਇਲਾਕੇ ਦੇ ਵਿੱਚ ਉਹਨਾਂ ਦਾ ਨਾਮ ਹੈ। ਜੇ ਕੋਈ ਹੋਰ ਬੰਦਾ ਕਹੇ ਕਿ ਮੈਂ ਸਕੂਲ ਬਣਾਉਣਾ ਤੇ ਚਲਾਉਣਾ, ਜਲਾਲਾਬਾਦ ਦੇ ਵਿੱਚ ਇਸ ਤੋਂ ਪਹਿਲਾਂ 10 ਸਕੂਲ ਬਣ ਕੇ ਫੇਲ ਹੋ ਗਏ। ਵੱਡੇ ਵੱਡੇ ਲੀਡਰਾਂ ਨੇ ਵੀ ਸਕੂਲ ਬਣਾਏ ਸੀ ਇੱਥੇ, ਆ ਬੰਦ ਪਏ ਆ, ਤਾਲੇ ਲੱਗੇ ਪਏ ਆ। ਇਹ ਸਕੂਲ ਜੇ ਚੱਲਿਆ ਤਾਂ ਇੱਜ਼ਤ ਵਾਲੇ ਬੰਦੇ ਦੇ ਨਾਂ ਨੂੰ ਚੱਲਿਆ, ਜਿਹੜਾ ਇਲਾਕੇ ਲਈ ਸੋਚਦਾ ਸੀ। ਸੋ ਇਸ ਕਰਕੇ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਇਸ ਗੱਲ ਤੇ ਆਵੇ। ਸਾਡਾ ਸਾਰਾ ਪਿੰਡ ਸਹਿਮਤ ਹੈ ਜੇ ਵੀ ਕਿ ਭਾਈ ਉਹ ਛੱਪੜ ਅਸੀਂ ਦਿੱਤਾ ਹੈ, ਸਾਡੇ ਬਜ਼ੁਰਗਾਂ ਦੇ ਨਾਂ ਤੇ ਹੈ। ਇਹ ਹੁੰਦੇ ਕੌਣ ਹੈ ਭਾਈ ਜਿਹੜੇ ਕਹਿਣ ਵਾਲੇ, ਲੋਕਾਂ ਨੂੰ ਗੁੰਮਰਾਹ ਕਰਨ ਵਾਲੇ, ਜਿਹੜੇ ਇੰਨੇ ਦਿਨਾਂ ਤੋਂ ਪ੍ਰਚਾਰ ਕਰ ਰਹੇ ਹੈ, ਝੂਠਾ ਪ੍ਰਚਾਰ ਕਰ ਰਹੇ ਹੈ? ਸੋ ਇਸ ਕਰਕੇ ਉਹਦੀ ਸਹੀ ਮਿਣਤੀ ਕਰਾਈ ਜਾਵੇ। ਡੀਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਆ ਵੀ ਬੱਚਿਆਂ ਦਾ ਭਵਿੱਖ, ਤੁਹਾਨੂੰ ਮਾਪੇ ਮਿਲੇ ਵੀ ਸੀ, ਪਰ ਜਿਹੜਾ ਪ੍ਰਸ਼ਾਸਨ ਹੈ ਉਹ ਵੀ ਚੁੱਪ ਵੱਟੀ ਬੈਠਾ ਹੈ। ਪਤਾ ਨਹੀਂ ਉਹਦੇ ਤੇ ਕਿਹੜਾ ਪ੍ਰੈਸ਼ਰ ਹੈ, ਕੀ ਦਬਾਅ ਹੈ, ਕੌਣ ਇਹਦੇ ਮਗਰ ਹੈ। ਸੋ ਇਸ ਕਰਕੇ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਹੈ ਤੇ ਇਲਾਕੇ ਦਾ ਜਿਹੜਾ ਬੱਚਿਆਂ ਦਾ ਭਵਿੱਖ ਹੈ ਉਹ ਬਚਾਉਣਾ ਚਾਹੀਦਾ ਹੈ। ਮਾਨ ਸਾਹਿਬ ਨੇ ਗੱਲ ਕੀਤੀ ਸੀ ਐਮਪੀ ਸਾਹਿਬ ਦੀ, ਸਰਦਾਰ ਜੋਰਾ ਸਿੰਘ ਮਾਨ ਦੀ।
ਮੈਂ ਤੁਹਾਨੂੰ ਇੱਕ ਵੱਡੀ ਗੱਲ ਦੱਸਣੀ ਚਾਹੁੰਦਾ ਜਿਹੜੀ ਕਿਸੇ ਨੂੰ ਨਹੀਂ ਪਤਾ, ਕਿਉਂਕਿ ਇਹ ਪੱਖ, ਕਿਉਂਕਿ ਮੇਰਾ ਪਿੰਡ ਵੀ ਸੁਹੇਲੇ ਵਾਲਾ, ਇਹ ਪੱਖ ਕਦੇ ਅੱਗੇ ਗਿਆ ਨਹੀਂਗਾ, ਕਿਉਂਕਿ ਇੱਕ ਹੀ ਧਿਰ ਜਿਹੜੀ ਸੀਗੀ ਉਹ ਨੈਗੇਟਿਵਿਟੀ ਫੈਲਾਉਣ ਤੇ ਲੱਗੀ ਰਹੀ, ਲੋਕਾਂ ਨੂੰ ਗੁੰਮਰਾਹ ਤੇ ਗੁੰਮਰਾਹ। ਰੋਜ਼ ਜੇ ਕੋਈ ਤਰੀਕ ਹੋਣੀ ਜਾਂ ਕੋਈ ਨਿੱਕੀ ਜਿਹੀ ਵੀ ਚਿੱਠੀ ਲੈ ਕੇ ਆਉਣੀ ਤਾਂ ਲਾਈਵ ਹੋ ਜਾਣਾ ਕਿ ਦੇਖੋ ਜੀ ਆਹ ਤਾਂ ਆਹ ਹੋ ਗਿਆ, ਇਹਨਾਂ ਨੇ ਆਹ ਕਰਤਾ। ਮੈਡਮ ਨੇ ਬਹੁਤ ਸੋਹਣੇ ਢੰਗ ਨਾਲ ਕਿਹਾ ਕਿ 20 ਸਾਲ ਹੋ ਗਏ ਜੇ ਸਾਡੇ ਪਿੰਡ ਦਾ ਛੱਪੜ ਬੰਦ ਹੈ ਤੇ ਸਾਡੇ ਪਿੰਡ ਨੂੰ ਤਾਂ ਕੋਈ ਨੁਕਸਾਨ ਹੋਇਆ ਨਹੀਂਗਾ। ਉਹਦੇ ਪਿੱਛੇ ਆ ਕੇ ਕੋਈ ਪਿੰਡ ਦਾ ਬੰਦਾ ਇੱਥੇ ਸੜਕ ਤੇ ਬੈਠਾ ਨਹੀਂ ਕਿ ਵੀ ਭਾਈ ਛੱਪੜ ਬੰਦ ਹੈ ਤੇ ਆਹ ਪਿੰਡ ਦਾ ਐਡਾ ਨੁਕਸਾਨ ਹੋ ਗਿਆ। ਅੱਜ ਜੇ ਸਕੂਲ ਨੂੰ ਬੰਦ ਕਰਨ ਲੱਗੇ ਤਾਂ ਵੇਖੋ, ਇਲਾਕਾ ਵੇਖੋ ਤੁਸੀਂ, ਸਰਕਾਰ ਨੂੰ ਕਹਿੰਦਾ ਕਿ ਕਿੰਨਾ ਇਕੱਠਾ ਹੋ ਕੇ ਬੈਠਾ। ਸੋ ਇਸ ਅਹਿਮੀਅਤ ਨੂੰ ਸਮਝੋ। ਐਮਪੀ ਸਾਹਿਬ ਜਦੋਂ ਸੁਪਨਾ ਲੈ ਕੇ ਚੱਲੇ ਸੀਗੇ ਤਾਂ 1999 ਦੇ ਵਿੱਚ ਜਦੋਂ ਉਹਨਾਂ ਨੇ ਸੁਪਨਾ ਲੈ ਕੇ ਚੱਲੇ ਸਕੂਲ ਬਣਾਉਣ ਦਾ, ਤਾਂ ਉਹਨਾਂ ਨੂੰ ਕੈਂਸਰ ਦੀ ਜਿਹੜੀ ਬੋਨ ਕੈਂਸਰ ਜਿਹੜਾ ਉਹਨਾਂ ਨੂੰ ਸੀਗਾ, ਜਿਹੜੀ ਐਂਡ ਦੇ ਵਿੱਚ 2010 ਦੇ ਵਿੱਚ ਉਹਨਾਂ ਦੀ ਡੈਥ ਵੀ ਹੋਈ, ਤਾਂ ਉਦੋਂ ਪਹਿਲਾਂ ਡਿਟੈਕਟ ਹੋ ਗਿਆ ਸੀਗਾ। ਪਰ ਉਹਨਾਂ ਨੇ ਆਪਦੇ ਇਲਾਕੇ ਦੀ ਭਲਾਈ ਲਈ ਆਪਦੇ ਸਰੀਰਕ ਜਿਹੜੇ ਸੀਗੇ ਕਸ਼ਟ, ਉਹਨਾਂ ਨੂੰ ਪਾਸੇ ਰੱਖ ਕੇ ਫਿਰ ਵੀ ਉਹ ਇੱਕ ਆਪਦੇ ਸੁਪਨੇ ਨੂੰ ਪੂਰਾ ਕਰਨ ਲਈ ਉਹਨਾਂ ਨੇ ਜਿੱਥੋਂ ਤੱਕ ਉਹ ਜਾ ਸਕਦੇ ਸੀ, ਜਿਹਦੇ ਅੱਗੇ ਝੋਲੀ ਅੱਡ ਸਕਦੇ ਸੀ, ਉਹ ਝੋਲੀ ਅੱਡੀ। ਉਸ ਇਨਸਾਨ ਨੇ ਇੱਕ ਪਾਸੇ ਤਾਂ ਕੀਮੋ ਲੱਗਦੀ ਸੀ ਤੇ ਅਗਲੇ ਦਿਨ ਉਹ ਪਾਰਲੀਮੈਂਟ ਦੇ ਵਿੱਚ ਜਾਂਦੇ ਸੀ ਤੇ ਪੰਜਾਬ ਮੇਲ ਫੜ ਕੇ ਫਿਰੋਜ਼ਪੁਰ ਤੋਂ ਉਹ ਸਕੂਲ ਦੀ ਜਿਹੜੀ ਬਿਲਡਿੰਗ ਬਣ ਰਹੀ ਸੀ ਨਾ, ਉਹ ਬਿਲਡਿੰਗ ਦੇਖਣ ਆਉਂਦੇ ਸੀਗੇ ਵੀ ਇੱਥੇ ਕੀ ਬਣ ਰਿਹਾ। ਇਹ ਉਹਨਾਂ ਦੇ, ਮੈਂ ਸਮਝਦਾ ਕਿ ਇਸ ਸਕੂਲ ਦੇ ਵਿੱਚ ਇਕੱਲਾ ਇਹ ਕੋਈ ਇੱਟਾਂ ਨਹੀਂ ਗੀਆਂ, ਇਹ ਸਰਦਾਰ ਜੋਰਾ ਸਿੰਘ ਮਾਨ ਦਾ ਖੂਨ ਤੇ ਪਸੀਨਾ ਲੱਗਿਆ, ਜਿਹੜੇ ਜੱਟ ਨੇ ਇਸ ਇਲਾਕੇ ਨੂੰ ਦੁਨੀਆ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਨਾਮ ਬਖਸ਼ਿਆ। ਇਸ ਇਲਾਕੇ ਨੂੰ ਕੋਈ ਜਾਣਦਾ ਨਹੀਂ ਸੀ, ਇਸ ਜਲਾਲਾਬਾਦ ਨੂੰ ਜਿੱਥੇ ਇਹ ਸਕੂਲ ਬਣਿਆ। ਸੋ ਇਹ ਗੱਲਾਂ ਨੂੰ ਸਾਨੂੰ ਧਿਆਨ 'ਚ ਰੱਖਣਾ ਪੈਣਾ। ਸਰਕਾਰ ਚਾਹੇ ਸਮਝ ਜੇ, ਪਰ ਇਹ ਲੋਕ ਸਮਝਦੇ ਆ ਇਸ ਗੱਲ ਨੂੰ ਕਿ ਉਹਨਾਂ ਨੇ ਕਿਵੇਂ ਇਸ ਚੀਜ਼ ਨੂੰ ਖੜ੍ਹੇ ਕੀਤਾ।